ਆਤੰਕਵਾਦ ਮੁਰਦਾਬਾਦ।
ਆਈਐਸਆਈ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਈਐਸਆਈ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। आतंकवादियों को खत्म करो। ਖਤਮ ਕਰੋ, ਖਤਮ ਕਰੋ। ਪਾਕਿਸਤਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। आतंकवादियों को खत्म करो। ਆਤੰਕਵਾਦੀਆਂ ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਕੋ ਖਤਮ ਕਰੋ। ਖਤਮ ਕਰੋ, ਖਤਮ ਕਰੋ। ਪਾਕਿਸਤਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਈਐਸਆਈ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਈਐਸਆਈ।
ਅੱਜ ਬਹੁਤ ਰੋਸ਼ ਸਾਰੇ ਦੇਸ਼ ਵਿੱਚ ਫੈਲਿਆ ਹੋਇਆ, ਕਿਉਂਕਿ ਜਿਹੜੀ ਕਾਇਰਤਾਪੂਰਨ ਐਕਟ ਟੈਰਰਿਸਟ ਦਾ, ਪਾਕਿਸਤਾਨ ਬੇਸਡ ਟੈਰਰਿਸਟ ਦਾ, ਪੁਲਵਾਮਾ ਦੇ ਵ- ਅ, ਪਾ- ਅ, ਪਹਿਲਗਾਮ 'ਚ ਹੋਇਆ, ਜਿਹੜੇ ਲੋਕ ਘੁੰਮਣ ਫਿਰਨ ਗਏ ਸੀ, ਟੂਰਿਸਟ ਗਏ ਸੀ, ਉਹਨਾਂ ਉੱਤੇ, ਨਿਹੱਥਿਆਂ ਉੱਤੇ ਨਾਮ ਪੁੱਛ ਕੇ, ਧਰਮ ਪੁੱਛ ਕੇ ਜਿਸ ਢੰਗ ਨਾਲ ਗੋਲੀਆਂ ਚਲਾਈਆਂ ਗਈਆਂ, ਅੱਜ ਅਸੀਂ ਉਹਦੀ ਕੜੀ ਨਿੰਦਾ ਕਰਦੇ ਹਾਂ। ਔਰ ਇਹ ਗੱਲ ਜ਼ਰੂਰ ਧਿਆਨ 'ਚ ਲਿਆ ਨੇ ਪਾਕਿਸਤਾਨ ਦੇ ਕਿ ਉਹ ਪੁਲਵਾਮਾ ਸ਼ਾਇਦ ਭੁੱਲ ਗਿਆ ਲੱਗਦਾ। ਪੁਲਵਾਮਾ ਤੋਂ ਬਾਅਦ ਜੋ ਪਾਕਿਸਤਾਨ ਦਾ ਹਾਲ ਹੋਇਆ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਵਾਪਸ ਆਏ ਨੇ ਆਪਣੀ ਯਾਤਰਾ ਛੱਡ ਕੇ, ਦੇਸ਼ ਦੇ ਗ੍ਰਹਿ ਮੰਤਰੀ ਜੰਮੂ ਕਸ਼ਮੀਰ ਗਏ ਨੇ ਔਰ ਆਸ ਹੈ ਕਿ ਬਹੁਤ ਜਲਦੀ ਇਸ ਘਟਨਾ ਦਾ ਜਿਹੜਾ ਅੰਜਾਮ ਹੈ, ਉਹ ਪਾਕਿਸਤਾਨ ਨੂੰ ਭੁਗਤਣਾ ਪਏਗਾ। ਸਾਰਾ ਦੇਸ਼ ਇਸ ਗੱਲ ਦੀ ਨਿੰਦਾ ਕਰ ਰਿਹਾ। ਇੱਕ ਤਾਂ ਵਿਚਾਰੇ ਦੀ ਸ਼ਾਦੀ ਸੋਲਾਂ ਅਪ੍ਰੈਲ ਨੂੰ ਹੋਈ ਸੀ, ਤਾਂ ਕੱਲ੍ਹ ਹਨੀਮੂਨ ਮਨਾਉਣ ਗਿਆ ਵਿਚਾਰਾ, ਉਸ ਨੂੰ ਵੀ ਉਹਨਾਂ ਨੇ ਅ, ਗੋਲੀਆਂ ਮਾਰ ਕੇ ਮਾਰਤਾ। ਜਦ ਉਹਦੀ ਵਾਈਫ ਨੇ ਇਹ ਗੱਲ ਕਹੀ ਕਿ ਮੈਨੂੰ ਵੀ ਮਾਰ ਦਿਓ, ਉਹਨਾਂ ਦੀ ਹਿੰਮਤ ਇਸ ਗੱਲ ਦੀ ਨਹੀਂ ਪਈ ਕਿ ਉਹ ਉਹਨਾਂ 'ਤੇ ਵੀ ਉਹ ਕੁਛ ਕਰ ਸਕਣ। ਇਹ ਇੱਕ ਬਹੁਤ ਮੰਦਭਾਗੀ, ਜਿੰਨੀ ਵੀ ਨਿੰਦਾ ਕੀਤੀ ਜਾਵੇ ਸ਼ਬਦ ਥੁੜ ਰਹੇ ਨੇ, ਇਹ ਉਨਾ ਹੀ ਘਿਨਾਉਣਾ ਹਰਕਤ ਉਹਨਾਂ ਨੇ ਕੀਤੀ ਹੈ।